2002 ਤੋਂ ਲੈ ਕੇ 2025 ਤੱਕ 2002 ਤੋਂ ਲੈ ਕੇ 2025 ਤੱਕ ਦੇ ਲਗਭਗ 23 ਸਾਲਾਂ ਦੇ ਸਮੇਂ ਦੌਰਾਨ ਜੋ ਪੰਜਾਬ ਦੇ ਸਿਆਸਤਦਾਨ ਚਾਹੇ ਉਹ ਕਾਂਗਰਸ ਪਾਰਟੀ ਚ ਨੇ ਚਾਹੇ ਉਹ ਅਕਾਲੀ ਦਲ ਚ ਨੇ ਚਾਹੇ ਉਹ ਭਾਰਤੀ ਜਨਤਾ ਪਾਰਟੀ ਚ ਨੇ ਚਾਹੇ ਉਹ ਆਮ ਆਦਮੀ ਪਾਰਟੀ ਚ ਨੇ ਇਹਨਾਂ ਸਾਰੀਆਂ ਪਾਰਟੀਆਂ ਦੇ ਲੀਡਰ ਸਹਿਬਾਨ ਨੇ ਇੱਕ ਬਹੁਤ ਵੱਡੇ ਮੁੱਦੇ ਦੀ ਗੱਲ ਜਿਹੜੀ ਆ ਪੰਜਾਬ ਦੇ 2002 ਤੋਂ ਲੈ ਕੇ ਹੁਣ ਤੱਕ ਉਸ ਬੁੱਦੇ ਤੇ ਗੱਲ ਚੱਲੀ ਆ 2002 ਦੀ ਇਲੈਕਸ਼ਨ ਲੈ ਲਓ 2007 ਤੱਕ ਕ੍ਰਾਪਸ਼ਨ ਦੀ ਗੱਲ ਪੰਜਾਬ ਚੱਲੀ ਕਿ ਆਕਾਲੀ ਦਲ ਦੇ ਨੇਤਾਵਾਂ ਨੇ ਵੱਡੇ ਪੱਧਰ ਤੇ ਪੰਜਾਬ ਚ ਕ੍ਰਾਪਸ਼ਨ ਕੀਤੀ 2007 ਤੋਂ ਲੈ ਕੇ 17 ਤੱਕ 2007 ਤੋਂ ਲੈ ਕੇ 17 ਤੱਕ ਪੰਜਾਬ ਵਿੱਚ ਆਕਾਲੀ ਦਲ ਸ਼੍ਰੋਮਣੀ ਆਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਗਠਜੋੜ ਦੀ ਸਰਕਾਰ ਪੰਜਾਬ ਚ ਰਹੀ ਪੂਰੇ 10 ਸਾਲ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਪੰਜਾਬ ਚ ਰਾਜ ਕੀਤਾ ਔਰ ਪਹਿਲੀ ਵਾਰ ਉਸ 10 ਸਾਲ ਦੇ ਸਮੇਂ ਦੌਰਾਨ ਜਦੋਂ ਵੀ ਕਦੇ ਜਦੋਂ ਵੀ ਕਦੇ ਪੰਜਾਬ ਦੀ ਹਿਸਟਰੀ ਲਿਖੀ ਜਾਊਗੀ ਸਾਡੇ ਜਿਹੜੇ ਇਤਿਹਾਸਕਾਰ ਨੇ ਜਦੋਂ ਪੰਜਾਬ ਦੀ ਹਿਸਟਰੀ ਦਾ ਲੇਖ ਪੰਜਾਬ ਦੀ ਸਿਆਸਤ ਦਾ ਲੇਖਾ ਜੋਖਾ ਕਰਨਗੇ 2007 ਤੋਂ ਲੈ ਕੇ 17 ਤੱਕ ਤਾਂ ਉਹਦੇ ਵਿੱਚ ਪਹਿਲੀ ਵਾਰ ਨਾਮ ਆਊਗਾ ਕਿ ਪੰਜਾਬ ਚ ਚਿੱਟਾ ਕਿੱਥੋਂ ਤੇ ਕਿੱਥੇ ਤੱਕ ਪਹੁੰਚਿਆ ਚਿੱਟੇ ਦਾ ਰੂਟ ਜਿਹੜਾ ਉਹ ਡਿਸਕਸ ਕੀਤਾ ਜਾਊਗਾ ਹੈਰਨ ਦਾ ਰੂਟ ਜਿਹੜਾ ਉਹ ਡਿਸਕਸ ਕੀਤਾ ਜਾਊਗਾ ਸਮੈਕ ਦਾ ਰੂਟ ਡਿਸਕਸ ਕੀਤਾ ਜਾਊਗਾ ਔਰ ਸਰਕਾਰ ਕੀ ਨਹੀਂ ਰਹੀ ਆ ਉਹ ਡਿਸਕਸ ਕੀਤੀ ਜਾਊ ਔਰ ਕਾਰਾਂ ਕਿਹੜੀਆਂ ਸੀਗੀਆਂ ਇਹ ਡਿਸਕਸ ਕੀਤੀਆਂ ਜਾਣਗੀਆਂ ਔਰ ਵਿਅਕਤੀ ਵਿਸ਼ੇਸ਼ ਕਿਹੜੇ ਸੀ ਇਹ ਡਿਸਕਸ ਕੀਤਾ ਜਾਊਗਾ ਜਦੋਂ ਪੰਜਾਬ ਦੇ ਇਤਿਹਾਸਕਾਰ ਪੋਲੀਟੀਕਲ ਹਿਸਟਰੀ ਲਿਖਣਗੇ ਜਦੋਂ ਪੰਜਾਬ ਦੇ ਇਤਿਹਾਸਕਾਰ ਪੰਜਾਬ ਦੀ ਸਿਆਸਤ ਦਾ ਵਿਸ਼ਲੇਸ਼ਣ ਅਬਦੇ ਸ਼ਬਦਾਂ ਦੇ ਅੰਦਰ ਕਿਤਾਬਾਂ 'ਚ ਬੰਦ ਕਰਨਗੇ ਔਰ ਲਿਖ ਕੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਰੱਖਣਗੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਪੜ੍ਹਿਆ ਕਰਨਗੀਆਂ ਕਿ ਹਾਂ ਪੰਜਾਬ 'ਚ 2000 ਸੱਤ ਤੋਂ ਲੈ ਕੇ 17 ਤੱਕ ਦਾ ਕੀ ਸਿਆਸਤ ਦੇ ਦੌਰਾਨ ਵਾਪਰਿਆ ਔਰ 17 ਤੋਂ ਲੈ ਕੇ 22 ਤੱਕ ਪੰਜਾਬ ਦੇ ਅੰਦਰ ਕੀ ਕੀ ਵਾਪਰਿਆ ਇਹਦੀ ਜਿਹੜੀਆਂ ਬਸ਼ਰੇਸ਼ਨ ਪੰਜਾਬ 'ਚ ਵੱਡੇ ਪੱਧਰ ਤੇ ਆਉਣ ਵਾਲੇ ਸਮੇਂ 'ਚ ਸਾਡੀ ਲੋਕ ਕਰਿਆ ਕਰਨਗੇ ਕਿਸ ਸਮੇਂ ਦੌਰਾਨ ਪੰਜਾਬ ਦੀ ਜਵਾਨੀ ਨੂੰ ਪੰਜਾਬ ਦੀ ਕਿਸਾਨੀ ਨੂੰ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਉਹਨਾਂ ਦੀ ਲਸਲ ਕੁਸ਼ੀ ਕਰਨ ਦਾ ਪ੍ਰੋਗਰਾਮ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਨੇ ਉਲੀਕਿਆ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੋਰ ਕਮੇਟੀ ਆ ਉਹਨਾਂ ਦੀ ਜਿਹੜੀ ਜਿਹੜੀ ਜਿਹੜਾ ਗਰੁੱਪ ਆ ਜਿਹੜਾ ਉਹਨਾਂ ਦੇ ਬਾਰੇ ਡਿਸਕਸ ਕਰਦਾਗਾ ਉਹਨਾਂ ਨੇ ਕਿਵੇਂ ਸੋਚਿਆ ਕਿ ਆਪਾਂ ਕਿਹੜੇ ਲੀਡਰ ਨੂੰ ਅੱਗੇ ਲਾਈਏ ਔਰ ਪੰਜਾਬ ਦੀ ਜਵਾਨੀ ਦੀ ਨਸਲ ਕੁਸੀ ਕਰੀਏ ਪੰਜਾਬ ਦੀ ਜਵਾਨੀ ਨੂੰ ਤਬਾਹ ਕਰੀਏ ਪੰਜਾਬ ਦੇ ਲੋਕਾਂ ਨੂੰ ਤਬਾਹ ਕਰੀਏ ਇਹੀ ਕਾਰਨਾਂ ਇਹ ਵੀ ਲਿਖਿਆ ਜਾਊਗਾ ਕਿ 2007 ਤੋਂ ਲੈ ਕੇ 2017 ਤੱਕ ਸਭ ਤੋਂ ਵੱਧ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੇ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵੱਲ ਰੁਖ ਕੀਤਾ ਭਾਰਤ ਛੱਡ ਕੇ ਪੰਜਾਬ ਛੱਡ ਕੇ ਆਪਣੀ ਆਪਣੀ ਧਰਤੀ ਛੱਡ ਕੇ ਜਿੱਥੇ ਉਹ ਪੈਦਾ ਹੋਏ ਨੇਗੇ ਉਹਨੂੰ ਛੱਡ ਕੇ ਸੱਤ ਸਮੁੰਦਰੋਂ ਪਾਰ ਗਏ ਨੇ ਕਿਉਂ ਗਏ ਨੇ ਉਹਨਾਂ ਦੇ ਮਨ ਦੇ ਅੰਦਰ ਕੀ ਡਰ ਸੀ ਕੀ ਤੋਖਲਾ ਸੀ ਕੀ ਫਿਊਚਰ ਬਾਰੇ ਪਲਾਨ ਸੀ ਕੀ ਉਹ ਆਪਣੇ ਫਿਊਚਰ ਤੋਂ ਡਰਦੇ ਸੀ ਕੀ ਆਪਣੇ ਭਵਿੱਖ ਤੋਂ ਡਰਦੇ ਸੀ ਕਿ ਪੰਜਾਬ ਦੇ ਅੰਦਰ ਕੀ ਵਾਪਰ ਰਿਹਾਗਾ ਪੰਜਾਬ ਨੂੰ ਕਿਸ ਤਰ੍ਹਾਂ ਖਾਇਆ ਜਾ ਰਿਹਾਗਾ ਇਹ ਸਾਰੀਆਂ ਗੱਲਾਂ ਸਾਡੇ ਇਤਿਹਾਸਕਾਰ ਆਪਣੀਆਂ ਆਪਣੀਆਂ ਬੁੱਕ ਦੇ ਦੌਰਾਨ ਡਿਸਕਸ ਕਰਨਗੇ और उस समय ये भी चर्चा होगी क्योंकि सियासतदान कले प्रेस के बयान तो नहीं इतिहासकार कि विश्लेषण कर इतिहास का जी विधानसभा की विधानसभा तो उस विधानसभा समय बिक्रम मजिठिया ने की बोलिया किस समय नवजोत सिंह सिद्धू ने की बोलिया किस समय चरणजीत सिंह चनी ने की बोलिया ਕਿਸ ਸਮੇਂ ਪ੍ਰਤਾਪ ਸਿੰਘ ਬਾਜਬਾ ਨੇ ਕੀ ਬੋਲਿਆ ਕਿਸ ਸਮੇਂ ਰਬਨੀਤ ਸਿੰਘ ਮਿੱਟੂ ਨੇ ਦੇਸ਼ ਦੀ ਪਾਰਲੀਮੈਂਟ ਚ ਕੀ ਬੋਲਿਆ ਕਿਸ ਸਮੇਂ ਸੁਪਾਲ ਸਿੰਘ ਖਹਿਰਾ ਨੇ ਕੀ ਬੋਲਿਆ ਕਿਉਂਕਿ ਸ਼ਾਇਦ ਅਖਬਾਰਾਂ ਚ ਲਿਖੀਆਂ ਗੱਲਾਂ ਸ਼ਾਇਦ ਤੁਹਾਡੀਆਂ ਵੀਡੀਓਜ਼ ਡਿਲੀਟ ਹੋ ਸਕਦੀਆਂ ਨੇ ਐਡਿਟ ਹੋ ਸਕਦੀਆਂ ਨੇ ਚੇਂਜ ਕੀਤੀਆਂ ਜਾ ਸਕਦੀਆਂ ਨੇ ਇਹ ਕੁਐਸਚਨ ਖੜਾ ਕੀਤਾ ਜਾ ਸਕਦਾ ਕਿ ਫਰਲਾਣਾ ਅਖਬਾਰ ਇਦਾਂ ਲਿਖਦਾ ਸੀ ਫਰਲਾਣਾ ਜਿਹੜਾ ਨਿਊਜ਼ਪੇਪਰ ਸੀ ਉਹ ਗਲਤ ਲਿਖਦਾ ਸੀ ਫਲਾਣੀ ਜਿਹੜੀ ਆ ਟੀਵੀ ਚੈਨਲ ਉਹ ਗਲਤ ਪ੍ਰਚਾਰ ਕਰਦਾ ਸੀਗਾ ਪਰ ਲੇਕਿਨ ਭਰਾਵੋ ਪੰਜਾਬ ਦੀ ਵਿਧਾਨ ਸਭਾ ਜਿਹਦੇ ਅੰਦਰ ਇੱਕ ਪ੍ਰਕਿਰਿਆ ਦੇ ਤਹਿਤ ਸਾਡੇ ਮੁਲਾਜ਼ਮ ਭਰਤੀ ਕੀਤੇ ਜਾਂਦੇ ਨੇ ਜਿਹੜੇ ਇੱਕ ਪਾਸੇ ਰਿਕਾਰਡਿੰਗ ਹੁੰਦੀ ਆ ਇੱਕ ਪਾਸੇ ਪੰਜਾਬ ਵਿਧਾਨ ਸਭਾ ਦੀ ਰਿਕਾਰਡਿੰਗ ਹੁੰਦੀ ਆ ਔਰ ਦੂਸਰੇ ਪਾਸੇ ਨਾਲ ਦੀ ਨਾਲ ਇਨ ਰਾਈਟਿੰਗ ਦੇ ਅੰਦਰ ਸਾਡੇ ਮੁਲਾਜ਼ਮ ਜਿਹੜੇ ਨੇ ਉਹ ਲਿਖਦੇ ਨੇਗੇ ਸਪੀਕਰ ਸਾਹਿਬ ਬੋਲਦੇ ਨੇ ਕੀ ਬੋਲਦੇ ਨੇ ਹੁਣ ਬਿਗਨ ਐ ਸ਼ੋਰ ਐ ਬੰਦ ਕਰ ਲੋ ਹੁਣ ਮਿਕਰਮ ਮਜੀਠੀਆ ਬੋਲ ਰਿਹਾਗਾ ਹੁਣ ਨਵਜੋਤ ਸਿੰਘ ਸਿੱਧੂ ਟਕਰਾ ਗਿਆ ਹੈ ਹੁਣ ਸੁਖਪਾਲ ਸਿੰਘ ਖਹਿਰਾ ਜੀ ਆ ਗਏ ਹਨ ਹੁਣ ਚਰਨਜੀਤ ਸਿੰਘ ਚੰਨੀ ਮਾਨਜੋਗ ਮੁੱਖ ਮੰਤਰੀ ਸਾਹਿਬ ਆ ਗਏ ਹਨ ਹੁਣ ਕੈਪਟਨ ਅਮੰਦਰ ਸਿੰਘ ਜੀ ਆ ਗਏ ਹਨ ਇਹਨਾਂ ਨੂੰ ਬੋਲਣ ਦਾ ਮੌਕਾ ਦੇ ਦਿਓ ਕਿਉਂਕਿ ਹਾਊਸ ਦੇ ਲੀਡਰ ਹਨ ਹੁਣ ਆਪੋਜੀਸ਼ਨ ਦੇ ਲੀਡਰਾਂ ਨੂੰ ਬੋਲਣਗੇ ਇਹ ਸਾਰੀਆਂ तमाम ਗੱਲਾਂ ਆ ਜਿਹੜੀ ਸਾਡੇ ਕੋਲੇ ਬਿਲਕੁਲ ਰਾਈਟਿੰਗ ਬੁੱਕਾਇਲ ਚ ਲਿਖੀਆਂ ਗੰਜਨ ਦੀਆਂ ਇਹ ਮੈਂ ਆਪਣੇ ਕੋਲੋਂ ਦੀ ਬੋਲ ਰਿਹਾ ਅੱਜ ਮੇਰੇ ਜਿਹੜੇ ਬੋਲ ਨੇ ਉਹ ਮੇਰੇ ਆਪਣੇ ਨਹੀਂ ਹੈਗੇ ਉਹ ਆ ਪੰਜਾਬ ਵਿਧਾਨ ਸਭਾ ਦੀ ਹਿਸਟਰੀ ਦੇ ਨੇਗੇ ਬੜੀ ਹੁਣੀ ਰੀਸੈਂਟ ਹਿਸਟਰੀ ਦੇ ਨੇਗੇ ਕੋਈ ਪੁਰਾਣੀ ਹਿਸਟਰੀ ਦੇ ਨਹੀਂ ਹੈਗੇ ਕੋਈ 20 ਸਾਲਾ ਪੁਰਾਣੀ ਹਿਸਟਰੀ ਦੇ ਨਹੀਂ ਹੈਗੇ ਕਿ ਕੋਈ 50 ਸਾਲਾ ਹਿਸਟਰੀ ਦੇ ਨੇ 100 ਸਾਲਾ ਹਿਸਟਰੀ ਦੇ ਨੇ ਇਹ ਬਿਲਕੁਲ ਪਿਛਲੇ 25 ਸਾਲ 20 ਸਾਲ 10 ਸਾਲ 8 ਸਾਲ 5 ਸਾਲ 3 ਸਾਲ ਉਸ ਹਿਸਟਰੀ ਦੇ ਜਿਹੜੇ ਕਾਗਜ਼ ਮੈਂ ਤੁਹਾਡੇ ਕੋਲ ਲੈ ਕੇ ਆਇਆਗਾ ਕਿ ਕਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਨੇ 16 ਸਤੰਬਰ ਪ੍ਰਤਾਪ ਸਿੰਘ ਬਾਜਵਾ ਨੇ 16 ਸਤੰਬਰ ਯਾਦਾ ਸੌਰੀ 19 ਸਤੰਬਰ 2016 ਨੂੰ 19 ਸਤੰਬਰ 2016 ਨੂੰ ਜਿਹੜੇ ਹੁਣ ਪੰਜਾਬ ਵਿਧਾਨ ਸਭਾ ਚ ਲੀਡਰ ਆਫ اپੋਜੀਸ਼ਨ ਨੇ ਔਰ ਕਾਂਗਰਸ ਪਾਰਟੀ ਦੇ ਨੇ ਲੀਡਰ ਆਫ اپੋਜੀਸ਼ਨ ਅਪாயint ਕੀਤਾ ਹੋਇਆ ਕੀ ਬੋਲਿਆ ਕਿ ਪੱਟੀ ਦੇ ਲੋਕਾਂ ਨੂੰ ਸਬੋਧਨ ਹੁੰਦਾ ਹੈ ਕੀ ਬੋਲਿਆ ਸੀਗਾ ਕੀ ਕਿਹਾ ਸੀਗਾ ਕਿ ਜਦੋਂ ਸਾਡੀ ਸਰਕਾਰ ਆਊਗੀ ਤਾਂ ਵਿਕਰਮ ਮਜੀਠੀਏ ਦੇ ਗਾੜ ਦੇ ਵਿੱਚ ਰੱਸਾ ਪਾ ਕੇ ਰੱਸਾ ਪਾ ਕੇ ਘੜੀਸ ਕੇ ਉਹਨੂੰ ਅਸੀਂ ਪੱਟੀ ਦੇ ਸੀਏ ਸਟਾਫਸ ਲੈ ਕੇ ਜਾਵਾਂਗੇ ਮੈਂ ਛੋਟੀ ਜਿਹੀ ਕਲਿੱਪ ਸੌਣਾ ਬੀਸ ਸਾਲ ਕੀਤੇ ਸਰਕਾਰ ਬਣਦੇ 3 ਦਿਨਾਂ ਵਿੱਚ ਸੁਖਨੀਰ ਸਟਬਾਦ ਚਾਰ ਬੰਦੇ ਡੇੜੇ ਨੇ ਇਹਨਾਂ ਦੇ ਗੱਜ ਪਾਰ ਨੂੰ ਰਸਾ ਤੇ ਕਰਨ ਧਾਣ ਵਾਲੇ ਸੀਏਪੀਏ ਸੈਂਟਰ ਦੇ ਵਿੱਚ ਲੈ ਕੇ ਇਹ ਕਸਾਮਾ ਬਾਰੇ ਇਹ ਤੌਰ ਤਰੀਕਾ ਜਿਹੜੀ ਮਾਨਦੀ ਸਰਕਾਰ ਹੈ ਇਹ ਟੋਟਲੀ ਇਮੋਰਲ ਮਾਨ ਦੀ ਜਿਹੜੀ corrupt ਸਰਕਾਰ ਹੈ ਜਿਹੜਾ ਅਨ ਬਰੇਜ਼ਿਲ ਐਕਟ ਇਹ ਜਿਹੜਾ ਐਕਟ ਕਰ ਰਹੇ ਸਿਰਸ ਸ਼ਬਦਾਂ ਦੇ ਵਿੱਚ ਮੈਂ ਕਦੇ ਹੁ ਕਰਨਾ ਚਾਹਾਂ ਇਹ ਲੋਕ ਰਾਜ ਦੇ ਖਿਲਾਫ ਹੈ ਕੀ ਕਹਿ ਰਹੇ ਨੇਗੇ ਪ੍ਰਤਾਪ ਸਿੰਘ ਬਾਜਬਾ ਜੀ ਕਿ ਸਰਕਾਰ ਬਣਦੀ ਹੈ ਸੁਖਬੀਰ ਸਿੰਘ ਬਾਦਲ ਨੂੰ ਬੈਕਰਮ ਸਿੰਘ ਮਜੀਠੀਆ ਨੂੰ ਤੋਤਾ ਸਿੰਘ ਤੇ ਆਦੇਸ਼ ਪ੍ਰਤਾਪ ਤੇ ਆਦੇਸ਼ ਪ੍ਰਤਾਪ ਇਹ ਚਾਰ ਬੰਦੇ ਇਹ ਚਾਰੇ ਬੰਦਿਆਂ ਨੂੰ ਕਹਿੰਦੇ ਕਰੰਤਾਵੰਦੇ ਸੀ ਸਟਾਫਸ ਲੈ ਕੇ ਜਾਇਆ ਜਾਊਗਾ ਸੀ ਸਟਾਫਸ ਤੇ ਸੈਂਟਰ ਚ ਲਿਜਾ ਕੇ ਉਥੇ ਇਹਨਾਂ ਨੂੰ ਪੁੱਠੇ ਲਟਕਾਵਾਂਗੇ ਔਰ ਡਾਂਗਾਂ ਨਾਲ ਕੁੱਟਾਂਗੇ ਇਹ ਗੱਲ ਪ੍ਰਤਾਪ ਸਿੰਘ ਬਾਜਬਾ ਜੀ ਕਹਿ ਰਹੇ ਨੇਗੇ ਮੈਂ ਡੇਟ ਤੁਹਾਨੂੰ ਸਾਂਝੀ ਕੀਤੀ ਆ 19 ਸਤੰਬਰ 2016 ਪੱਟੀ ਚ ਜੇ ਇਸ ਵੀਡੀਓ ਦੇ ਉੱਤੇ ਕੋਈ ਪ੍ਰਤਾਪ ਸਿੰਘ ਬਾਜਬਾ ਜੀ ਨੂੰ ਕਿਸੇ ਕਿਸਮ ਦਾ ਕੋਈ ਸ਼ੱਕ ਆ ਕੋਈ ਡਰ ਆ ਕੋਈ ਤਾਕਲਾਗਾ ਕੋਈ ਐਡਿਟ ਕੀਤੀ ਜਾਪਦੀ ਆ ਤਾਂ ਉਹ ਆ ਕੇ ਅਦਾਲਤ ਚ ਆਪਣੀ ਅਰਜੀ ਦੇ ਦਨ ਕਿ ਭਾਈ ਮੈਂ 2016 ਚ ਨਹੀਂ ਬੋਲਿਆ ਸੀ ਇਹ ਤਾਂ ਕੋਈ ਹੋਰ ਪ੍ਰਤਾਪ ਸਿੰਘ ਬਾਜਬਾ ਸੀ ਇਹ ਤਾਂ ਕੋਈ ਬਾਹਰਲੇ ਦੇਸ਼ ਚੋਂ ਆਇਆ ਪ੍ਰਤਾਪ ਸਿੰਘ ਬਾਜਬਾ ਸੀ ਮੈਂ ਨਹੀਂ ਸੀਗਾ ਕਿਉਂਕਿ ਅੱਜ ਜਿਹੜੀ ਮੈਂ ਸੈਕੰਡ ਦਿਖਾ ਰਿਹਾ ਸੀ ਤੁਹਾਨੂੰ ਉਹ ਪ੍ਰਤਾਪ ਸਿੰਘ ਬਾਜਬਾ ਕੀ ਕਹਿ ਰਹੇ ਨੇ ਕਿ ਸਰਕਾਰ ਨੇ ਮਜੀਠੀਏ ਦੇ ਨਾਲ ਧੱਕਾ ਕੀਤਾ ਸਰਕਾਰ ਨੇ ਮਜੀਠੀਏ ਨੂੰ ਗਲਤ ਫੜਿਆ ਮਜੀਠਿਆ ਜਿਹੜਾਗਾ ਉਹ ਤਾਂ ਬਹੁਤ ਹੀ ਇਮਾਨਦਾਰ ਵਿਅਕਤੀ ਆ ਇਹ ਗੱਲਾਂ ਪ੍ਰਤਾਪ ਸਿੰਘ ਵਾਜਬਾ ਕਹਿ ਰਿਹਾਗਾ ਮੈਂ ਇਨਸੀਡੈਂਟ ਤੁਹਾਡੇ ਸਾਹਮਣੇ ਜਿਹੜਾ ਉਹ ਨਸ਼ਰ ਕੀਤਾਗਾ ਇਥੋਂ ਪਤਾ ਲੱਗਦਾਗਾ ਕਿ ਇਹਨਾਂ ਦਾ ਕੀ ਕੈਰੇਕਟਰ ਆ ਇਹ ਤਾਂ ਕਹਿੰਦੇ ਨੇ ਕਿ ਵਿਕਰਨ ਸਿੰਘ ਮਜੀਠਿਆ ਦੇ ਘਰ ਚ ਰੱਸਾ ਪਾ ਕੇ ਲਿਆਵਾਂਗੇ ਭਰਾਵੋ ਅਸੀਂ ਤਾਂ ਉਹਨਾਂ ਦੇ ਘਰ ਚ ਜਿਹੜੇ ਵਿਜੀਲੈਂਸ ਬਿਊਰੋ ਦੇ ਆਫੀਸਰ ਸੀ ਉਹ ਤਾਂ ਉਹਨਾਂ ਦੇ ਘਰ ਜਾ ਕੇ ਪੋਰ ਤੁਹਾਡੇ ਹਜ਼ਾਰਾਂ ਕੈਮਰਿਆਂ ਦੇ ਸਾਹਮਣੇ ਲੋਕਾਂ ਦੇ ਸਾਹਮਣੇ ਲਾਈਵ ਹੋ ਕੇ ਬੜੇ ਸਤਕਾarਪੂਰਵਕ ਢੰਗ ਦੇ ਨਾਲ ਲੈ ਕੇ ਆਏ ਨੇ ਕਿ ਆਓ ਜੀ ਤੁਹਾਡੇ ਖਿਲਾਫ ਮੁਕੱਦਮਾ ਦਰਜ ਹੋ ਗਿਆ ਜਾਂਚ ਸ਼ਾਮਲ ਹੋਵੋ ਤੁਹਾਡੀ ਜਾਂਚ ਕੀਤੀ ਜਾਊਗੀ ਇਹਨੂੰ ਹੁਣ ਤੁਸੀਂ ਕਿਹੜਾ ਕੈਰੇਕਟਰ ਕਹੋਗੇ ਡਬਲ ਕੈਰੇਕਟਰ ਕਹੋਗੇ ਦੋਹਰਾ ਕਹੋਗੇ ਤੀਰਾ ਕਹੋਗੇ ਚੌਰਾ ਕੈਰੇਕਟਰ ਕਹੋਗੇ ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਸਿਆਸਤਦਾਨਾਂ ਤੋਂ ਪੰਜਾਬ ਦੇ ਪੜ੍ਹੇ ਲਿਖੇ ਲੋਕਾਂ ਦਾ ਪੰਜਾਬ ਦੇ ਇਮਾਨਦਾਰ ਲੋਕਾਂ ਦਾ ਪੰਜਾਬ ਦੀ ਆਵਾਮ ਦਾ ਕਿਉਂ ਵਿਸ਼ਵਾਸ ਉੱਠ ਰਿਹਾਗਾ ਪੰਜਾਬ ਦੇ ਲੋਕ ਕਿਉਂ ਕਹਿ ਰਹੇ ਨੇਗੇ ਕਿ ਸਿਆਸਤਦਾਨ ਗਲਤ ਹੁੰਦੇ ਨੇ ਕਿ ਔਰ ਦੂਸਰੀ ਵੀਡੀਓ ਮੈਂ ਤੁਹਾਡੇ ਸਾਹਮਣੇ ਲੇ ਪੇਸ਼ ਕਰਨ ਲੱਗਿਆ ਜਰਾ ਅਕਾਲੀ ਪੰਥ ਦਾ ਬਹੁਤ ਵੱਡਾ ਆਗੂ ਵੀ ਆ ਉਸ ਦੇ ਜਿਹੜੇ ਡਰੱਗ ਕਾਰਟਲ ਨਾਲ ਡਰੱਗ ਮਾਫੀਆ ਦੇ ਨਾਲ ਪੁਖਤਾ ਕਨੈਕਸ਼ਨ ਅੱਜ ਦੇ ਅਖੌਤੀ ਅਕਾਲੀ ਨੇ ਉਹਨਾਂ ਨੂੰ ਚੁਣੌਤੀ ਆ ਜੇ ਜੇ ਤੁਹਾਡੇ ਵਿੱਚ ਕੋਈ ਮਾੜੀ ਮੋਟੀ ਸ਼ਰਮ ਬਗਾਇਆ ਵਾ ਤੇ ਤੁਹਾਨੂੰ ਆਪਣੇ ਆਗੂ ਬਿਕਰਮਜੀਤ ਸਿੰਘ ਮਜੀਠੀਆ ਦੇ ਘਰ ਦੇ ਬਾਹਰ ਜਾ ਕੇ ਧਰਨਾ ਮਾਰਨਾ ਚਾਹੀਦਾ ਜੋ ਤੁਸੀਂ ਪੁਤਲੇ ਸਾੜਦੇ ਫਿਰਦੇ ਹੋ ਇਹਦੇ ਪੁਤਲੇ ਸਾੜੋ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਘਰੇ ਇੱਕ ਡਾਕ ਵਾਂਗੂ ਪੁਲਿਸ ਨੇ ਰੇਡ ਕੀਤਾ ਉਹਦੀ ਸਖਤ ਸ਼ਬਦਾਂ ਚ ਨਿਖੇਧੀ ਕਰਦਾ ਔਰ ਜੋ ਇਹ ਰੇਡ ਹੋਇਆ ਨਾ ਵਿਜੀਲੈਂਸ ਵੱਲੋਂ ਇਹਦਾ ਮਕਸਦ ਸਿਰਫ ਇਹ ਕਿਆ ਤੇ دہشت ਕੌਣੀ ਆ ਦੇਖੋ ਕਿਸ ਤਰ੍ਹਾਂ ਸਰਦਾਰ ਸਪੀਤ ਸਿੰਘ ਅਕਾਲੀ ਦਲ ਦਾ ਬਹੁਤ ਵੱਡਾ ਆਗੂ ਵੀ ਆ ਉਹ ਕਹਿ ਰਿਹਾ ਕਾਰਟਲ ਨਾਲ ਡਰੱਗ ਮਾਫੀਆ ਦੇ ਨਾਲ ਕਿ ਡਰੱਗ ਮਾਫੀਆ ਦੇ ਨਾਲ ਕਿੰਨਾ ਵੱਡਾ ਕਨੈਕਸ਼ਨ ਆ ਇਹ ਗੱਲ ਕਹਿ ਰਿਹਾ ਸੁਪਾਲ ਸਿੰਘ ਕਹਿ ਰਿਹਾ ਇਸ ਵੀਡੀਓ ਦੇ ਅੰਦਰ ਕਿ ਬਿਕਰਮ ਮਜੀਠੀਏ ਦੇ ਸੰਬੰਧ ਨਸ਼ਾ ਤਸਕਰਾਂ ਦੇ ਨਾਲ ਨੇ ਨਸ਼ਾਤ ਕੌਟਲ ਦੇ ਨਾਲ ਨੇ ਵੱਡੇ ਵੱਡੇ ਉਹਨਾਂ ਲੋਕਾਂ ਦੇ ਨਾਲ ਨੇ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਪੰਜਾਬ ਨੂੰ ਤਬਾਹ ਕੀਤਾ ਇਹ ਗੱਲ ਸੁਖਪਾਲ ਸਿੰਘ ਖੈਰਾ ਪ੍ਰੈਸ ਦੇ ਜ਼ਰੀਏ ਬੈਦਾਨ ਸਭਾ ਦੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਕਹਿ ਰਿਹਾ ਹੈਗਾ ਔਰ ਦੂਸਰੇ ਪਾਸੇ ਹੁਣ ਕੀ ਕਹਿ ਰਿਹਾ ਕਿ ਬਾਤ ਮਾੜਾ ਕੀਤਾ ਪੰਜਾਬ ਸਰਕਾਰ ਨੇ ਵਿਕ੍ਰਮਜੀਠੀ ਦੇ ਨਾਲ ਬਹੁਤ ਹੀ ਗਲਤ ਕੀਤਾ ਵਿਕ੍ਰਮਜੀਠੀ ਦੇ ਨਾਲ ਇਹਦਾ ਮਤਲਬ ਹੈ ਕਿ ਕੀ ਕੈਰੇਕਟਰ ਆ ਇਸ ਵਿਅਕਤੀ ਦਾ ਕੀ ਕੈਰੇਕਟਰ ਆ ਜਿਹੜਾ ਲੀਡਰ ਆਪ اپੋਜੀਸ਼ਨ ਵੀ ਰਿਹਾ ਜਿਹੜਾ ਕਾਂਗਰਸ ਪਾਰਟੀ ਦਾ ਲੀਡਰ ਵੀ ਰਿਹਾ ਮੈਂ ਰਾਹੁਲ ਗਾਂਧੀ ਜੀ ਨੂੰ ਪੁੱਛਣਾ ਚਾਹਨਾਗਾ ਕਿ ਤੁਸੀਂ ਸਿਰਫ ਔਰ ਸਿਰਫ ਦੋਹਰੇ ਕੈਰੈਕਟਰ ਦੇ ਬੰਦੇ ਭਰਤੀ ਕਰਦੇ ਹੋ ਸਿਰਫ ਔਰ ਸਿਰਫ ਤੁਸੀਂ ਸੱਤਾ ਦੇ ਲਾਲਚੀ ਬੰਦੇ ਭਰਤੀ ਕਰਦੇ ਹੋ ਕੀ ਤੁਸੀਂ ਸਿਰਫ ਔਰ ਸਿਰਫ ਉਹਨਾਂ ਲੋਕਾਂ ਨੂੰ ਭਰਤੀ ਕਰਦੇ ਹੋ ਜਿਨ੍ਹਾਂ ਕੋਲ ਝੂਠ ਬੋਲਣ ਦੀਆਂ ਪੀਐਸਡੀ ਕੀਤੀ ਹੋਈ ਆ ਜਿਹਦੇ ਵੱਡੇ ਵੱਡੇ ਝੂਠੇ ਲੋਕ ਲੇਗੇ ਇਹ ਤਾਂ ਦੋਵੇਂ ਵਿਅਕਤੀਆਂ ਦੀ ਤੁਹਾਡੇ ਸਾਹਮਣੇ ਮੈਂ ਪੇਸ਼ ਕੀਤੀ ਆ ਹੁਣ ਉਹ ਵਿਅਕਤੀ ਜਿਹੜਾ ਤਿੰਨ ਵਾਰ ਤਿੰਨ ਵਾਰ ਦਾ ਐਮਐਲਏ ਕੈਬਨਿਟ ਦਾ ਮਨਿਸਟਰ ਔਰ ਪੰਜਾਬ ਦਾ ਸਾਬਕਾ ਮੁੱਖ ਮੰਤਰੀ ਪੰਜਾਬ ਦਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਕਦੇ ਕਹਿੰਦਾ ਮੈਂ ਆਮ ਵਿਅਕਤੀ ਹਾਂ ਕਦੇ ਕਹਿੰਦਾ ਮੈਂ ਬੱਕਰੀ ਵੀ ਚੋਲੇ ਨਾ ਕਦੇ ਕਹਿੰਦਾ ਮੈਂ ਕੁਝ ਵੀ ਕਰ ਲੈਣਾ ਪਤਾ ਨਹੀਂ ਕਿਹੜੀ ਕਿਹੜੀ ਤਮਾਮ ਉਹ ਐਗਜ਼ਾਮਪਲ ਦੇ ਕੇ ਪੰਜਾਬ ਦੇ ਲੋਕਾਂ ਦਾ ਦਲਤਾਂ ਦੇ ਨੇੜੇ ਹੋਣ ਦੀ ਗੱਲ ਕਰਦਾਗਾ ਆਉ ਦਾ ਕਰੈਕਟਰ ਸੁਣ ਲਿਓ ਹੁਣ ਧਿਆਨ ਦੇ ਨਾਲ ਮੈਂ ਲਾਉਂਗਾ ਵੀਡੀਓ ਉਸ ਤੋਂ ਬਾਅਦ ਐਕਸਪੀਰੀਅਨ ਵੀ ਕਰੂੰਗਾ ਵਿਕਰਮ ਮਜੀਠੀਆ ਜਿਸ ਨੇ ਪੰਜਾਬ ਦੇ ਵਿੱਚ ਨਸ਼ੇ ਫੈਲਾਏ ਹੈ ਚਾਹੇ ਉਹ ਵਿਕਰਮ ਮਜੀਠੀਆ ਚਾਹੇ ਕੋਈ ਹੈ ਸਰਕਾਰ ਔਰ ਕਾਨੂੰਨ ਨੇ ਆਪਣਾ ਕੰਮ ਕਰਨਾ ਹੈ ਨਸ਼ਾ ਆਈ ਜਾਵੇ ਤੇ ਮਜੀਠੀਆ ਦੇ ਨਾਮ ਤੇ ਵਿਕੀ ਜਾਵੇ ਇਹ ਹੋ ਨਹੀਂ ਸਕਦਾ ਇਸ ਤਰੀਕੇ ਦੇ ਨਾਲ ਉਹਨਾਂ ਤੇ ਤੁਸੀਂ ਸੁਣ ਲਿਆ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਜੋ ਸੰਵਿਧਾਨ ਬਾਬਾ ਸਾਹਿਬ ਪੀਮਰਾਓ ਅੰਬੇੜਕਰ ਜੀ ਨੇ ਬਣਾਇਆ ਜੋ ਸੰਵਿਧਾਨ ਦੇ ਤਹਿਤ ਸਭ ਤੋਂ ਪਹਿਲਾਂ ਉਹਨਾਂ ਨੇ ਐਮਐਲਏ ਦੀ ਸੌਂਚ ਕੀਤੀ ਐਮਐਲਏ ਦੀ ਸੌਂਚ ਕਿਹਾ ਕਿ ਮੈਂ ਕਦੇ ਵੀ ਝੂਠ ਨਹੀਂ ਬੋਲੂਗਾ ਕਦੇ ਵੀ ਪੰਜਾਬ ਨੂੰ ਗੁਮਰਾਹ ਨਹੀਂ ਕਰੂੰਗਾ ਕਦੇ ਵੀ ਮੈਂ ਪੰਜਾਬ ਦੇ ਲੋਕਾਂ ਦਾ ਧੋਖਾ ਨਹੀਂ ਕਰੂੰਗਾ ਜੋ ਸੰਵਿਧਾਨ ਨੇ ਮੈਨੂੰ ਪਾਵਰਾਂ ਦਿੱਤੀਆਂ ਨੇ ਉਹ ਸੰਵਿਧਾਨ ਦੀ ਮੈਂ ਦੁਰਵਰਤੋਂ ਨਹੀਂ ਕਰੂੰਗਾ ਉਹ ਸੰਵਿਧਾਨ ਦੀ ਟਰੂ ਸਪਿਰਟ ਦੇ ਤਹਿਤ ਕੰਮ ਕਰੂੰਗਾ ਕੋਈ ਵੀ ਇਲੀਗਲ ਕੰਮ ਨਹੀਂ ਕਰੂੰਗਾ ਕਿਸੇ ਦੇ ਖਿਲਾਫ ਮੰਦ ਭਾਵਨਾ ਦੇ ਨਾਲ ਕੰਮ ਨਹੀਂ ਕਰੂੰਗਾ ਇਹ ਜਦੋਂ ਸੋਚ ਕਾਈ ਜਾਂਦੀ ਆ ਇਹ ਸ਼ਬਦ ਜਿਹੜੇ ਨੇਗੇ ਉਹਦੇ ਚਾਹਦੇ ਨੇ ਔਰ ਉਸ ਤੋਂ ਬਾਅਦ ਬਤਾਰ ਉਹਨਾਂ ਨੇ ਮੁੱਖ ਮੰਤਰੀ ਬਤਾਰ ਮੁੱਖ ਮੰਤਰੀ ਉਹਨਾਂ ਨੇ ਲਗਭਗ ਮੈਂ ਸਮਦਾਇਕ 111 ਦਿਨ ਪੰਜਾਬ ਚ ਕੰਮ ਕੀਤਾ ਉਹਨਾਂ 111 ਦਿਨਾਂ ਦੀ ਦਸਹ ਚੁੱਕੀ ਔਰ ਉਸ ਸਮੇਂ ਵੀ ਪੰਜਾਬ ਦੇ ਮਾਨਜੋ ਗਵਰਨਰ ਸਾਹਿਬ ਦੇ ਸਾਹਮਣੇ ਜਾ ਕੇ ਕਿਹਾ ਕਿ ਮੈਂ ਪੰਜਾਬ ਦੇ ਸੰਵਧਾਨ ਦੇ ਤਬਾਕ ਕੰਮ ਕਰੂੰਗਾ ਹੁਣ ਕੀ ਕਹਿ ਰਹੇ ਨੇ ਆ ਵੀਡੀਓਜ਼ ਕੀ ਕਹਿ ਰਹੇ ਨੇ ਕਿ ਮੈਂ ਵੀਡੀਓ ਦੁਬਾਰਾ ਪਲੇ ਕਰ ਦੇਣਾ ਜੇ ਤੁਹਾਨੂੰ ਨਹੀਂ ਸਮਝ ਆਈ ਕੀ ਕਹਿ ਰਹੇ ਨੇ ਕਿ ਵਿਧਾਨ ਸਭਾ ਦਾ ਪਹਿਲਾ ਪ੍ਰੈਸ ਦੇ ਜ਼ਰੀਏ ਜਿਸ ਨੇ ਐਨਏੀ ਦੇ ਲੋਗੋ ਆ ਕਿ ਆਇਓ ਵਿਕਰਮਜੀਤ ਸਰਕਾਰ ਹਰ ਕਾਨੂੰਨ ਨੇ ਆਪਣਾ ਕੰਮ ਕਰਨਾ ਹੈ ਨਸ਼ਾ ਆਈ ਜਾਵੇ ਆ ਦੇਖੋ ਇਹ ਮਜੀਠੀ ਦੇ ਨਾਮ ਤੇ ਲਿਖੀ ਜਾਵੇ ਦੇਖੋ ਪੀਲੇ ਰੰਗ ਦੀ ਪੱਗ ਬੰਨੀ ਆ ਔਰ ਪੀਲੇ ਰੰਗ ਦੀ ਜਿਹੜੀ ਆ ਉਹਨਾਂ ਨੇ ਜੈਕਟ ਪਾਈ ਆ ਔਰ ਪੰਜਾਬ ਦੀ ਵਿਧਾਨ ਸਭਾ ਕੀ ਬੋਲ ਰਹਾ ਕਿ ਚਿੱਟਾ ਆਈ ਜਾਵੇ ਵਿਕਰਮ ਮਜੀਠੀਆ ਬਕਾਈ ਜਾਵੇ ਯਾਨੀ ਕਿ ਕੀ ਕਹਿ ਰਹੇ ਆਗਾ ਚਰਨਜੀਤ ਸਿੰਘ ਚੰਨੀ ਕਿ ਚਿੱਟਾ ਪੰਜਾਬ ਚ ਆਈ ਜਾਵੇ ਬਿਕਰਮ ਅਜੀਟਿਆ ਬਕਾਈ ਜਾਵੇ ਇਹ ਗੱਲ ਕੌਣ ਕਹਿ ਰਿਹਾਗਾ ਇਹ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਕਹਿ ਰਹੇ ਨੇਗੀ ਸੋ ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਇਹਨਾਂ ਦਾ ਕੈਰੇਕਟਰ ਕਿਹੜਾਗਾ ਕੈਰੇਕਟਰ ਇਹਨਾਂ ਦਾ 1 2 3 4 ਆਹ ਲਓ ਚੌਥਾ ਬੰਦਾ ਜਿਹੜਾ ਪਹਿਲਾਂ ਕਾਂਗਰਸ ਪਾਰਟੀ 'ਚ ਹੁੰਦਾ ਸੀ ਅੱਜਕੱਲ੍ਹ ਭਾਰਤੀ ਜਨਤਾ ਪਾਰਟੀ 'ਚ ಸತ್ತದಂದಾಣ ಓದಿ ಸಣ್ಣ ਇਹਦੇ ਸਰਦਾਰ ਰਬਦੀਪ ਸਿੰਘ ਬਿੱਟੂ ਕਾਂਗਰਸ ਦੇ ਸਾਬਕਾ ਨੇਤਾ ਔਰ ਭਾਰਤੀ ਜਨਤਾ ਪਾਰਟੀ ਦੇ ਪ੍ਰੈਜ਼ੈਂਟ ਨੇਤਾ ਹੁਣ ਦੇ ਨੇਤਾ ਕਾਨੂੰ ਸ਼ਾਇਦ ਕੋਈ ਹੋਰ ਪਾਰਟੀ ਬਣ ਕੇ ਚਲੇ ਜਾਣਗੇ ਕੀ ਕਹਿ ਰਹੇ ਨੇ ਕਿ ਚਿੱਟਾ ਤੇ ਮਜੀਠੀਆ ਇੱਕੋ ਹੀ ਨਾਮ ਆ ਕਹਿੰਦਾ ਕੀ ਕਹਿ ਰਿਹਾ ਚਿੱਟਾ ਤੇ ਮਜੀਠੀਆ ਇੱਕੋ ਹੀ ਨਾਮ ਆ ਤੇ ਚਿੱਟਾ ਦਾ ਵਧਣਾ ਹੀ ਵਧਣਾ ਸਭ ਤੋਂ ਵੱਡਾ ਕਹਿੰਦਾ ਚਿੱਟਾ ਪਿੰਡਾਂ ਚ ਕੌਣ ਲੈ ਕੇ ਗਿਆ ਵਿਕਰਾ ਮਜੀਠੀਆ ਲੈ ਕੇ ਗਿਆ ਮੇਰੇ ਸ਼ਬਦ ਨਹੀਂ ਹੈਗੇ ਇਹ ਕੀਦੇ ਸ਼ਬਦ ਨੇ ਜਦੋਂ ਵੀ 6 ਮਹੀਨੇ ਇਹ ਰਵਨੀਤ ਸਿੰਘ ਬਿੱਟੂ ਦੇ ਸ਼ਬਦ ਨੇ ਕਿ ਕਹਿੰਦਾ 6 ਮਹੀਨੇ ਲਾ ਕੇ ਆਜੋ ਛੱਡੋ ਕਹਿੰਦਾ ਫੇਰੋ ਕੰਮ ਹੋ ਗਿਆ ਇਹਦਾ ਲਗਾਤਾਰ ਫੜ ਲਓ ਛੱਡ ਦਿਓ ਕਹਿੰਦਾ ਉਹਦਾ ਕਹਿਣ ਦਾ ਭਾਵਾ ਕਿ ਇਹਨੂੰ ਲਗਾਤਾਰ ਜੇਲ੍ਹ ਚ ਰੱਖੋ ਜੇ ਬਾਹਰ ਆਉਂਦਾ ਤਾਂ ਪੰਜਾਬ ਚ ਚਿੱਟਾ ਫੈਲਦਾ ਚਿੱਟਾ ਵੱਧਦਾ ਹੁਣ ਕਹਿੰਦਾ ਕਾਰਵਾਈ ਕਿਉਂ ਕੀਤੀ ਇਹ ਵੀ ਨਾਲ ਹੀ ਮੈਂ ਸੁਣਾਤਾ ਸੋ ਭਰਾਵੋ ਮੈਂ ਤੁਹਾਡੇ ਸਾਹਮਣੇ ਪੰਜਾਬ ਦੇ ਚਾਰ ਉਹ ਸਿਆਸਤਦਾਨਾਂ ਦੇ ਕੈਰੇਕਟਰ ਪੇਸ਼ ਕੀਤੇ ਨੇ ਪੰਜਾਬ ਦੇ ਚਾਰ ਸਿਆਸਤਦਾਨ ਪ੍ਰਤਾਪ ਸਿੰਘ ਬਾਜਬਾ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਸਖਪਾਲ ਸਿੰਘ ਖੇੜਾ ਪ੍ਰਤਾਪ ਸਿੰਘ ਬਾਜਬਾ ਜੀ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਲੋਕ ਸਭਾ ਜੀ ਸੇਵਾਵਾਂ ਨਿਭਾ ਮਾ ਚੁੱਕੇ ਨੇਗੇ ਰਾਜ ਸਭਾ ਜੀ ਸੇਵਾਵਾਂ ਨਿਭਾ ਮਾ ਚੁੱਕੇ ਨੇਗੇ ਸਾਬਕਾ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇਗੇ ਔਰ ਹੁਣ ਦੇ ਲੀਡਰ ਆਪਾਂ ਆਪੋਜੀਸ਼ਨ ਵੀ ਨੇ ਯਾਨੀ ਚਾਰੇ ਸੰਵਿਧਾਨਕ ਅਹੁਦੇ ਦੇਸ਼ ਦੀਆਂ ਦੋਨੋਂ ਪਾਰਲੀਮੈਂਟਾਂ ਔਰ ਆਪੋਜੀਸ਼ਨ ਦਾ ਪੰਜਾਬ ਦੀ ਵਿਧਾਨ ਸਭਾ ਦਾ ਔਰ ਸਰਕਾਰ ਦਾ ਪੱਖ ਚਾਰ ਅਹੁਦੇ ਉਹਦੇ ਕੋਲੇ ਸੰਭਾਲੇ ਜਾ ਚੁੱਕੇ ਨੇ ਉਹਦਾ ਕੈਰੇਕਟਰ ਤੁਹਾਡੇ ਸਾਹਮਣੇ ਆ ਸਤਪਾਲ ਸਿੰਘ ਖਹਿਰਾ ਜਿਹੜਾ ਕਾਂਗਰਸ ਪਾਰਟੀ ਚ ਵੀ ਗਿਆ ਸਾਡੀ ਪਾਰਟੀ ਚ ਵੀ ਆਇਆ ਆਪਣੀ ਦੀ ਇਕਤਾ ਪਾਰਟੀ ਬਣਾਈ ਲੀਡਰ ਆਫ اپੋਜੀਸ਼ਨ ਵੀ ਰਿਹਾ ਸਾਡਾ ਐਮਐਲਏ ਵੀ ਰਿਹਾ ਔਰ ਕਾਂਗਰਸ ਪਾਰਟੀ ਦਾ ਮੈਂਬਰ ਵੀ ਰਿਹਾ ਉਹਦਾ ਕਰੈਕਟਰ ਚਰਨਜੀਤ ਸਿੰਘ ਚੰਨੀ ਆਜ਼ਾਦ ਤੌਰ ਤੇ ਐਮਐਲਏ ਜਿੱਤਿਆ ਕਾਂਗਰਸ ਦਾ ਅਸੋਸੀਏਟ ਮੈਂਬਰ ਬਣਿਆ ਨਾਕਾਲੀ ਸੋਰੀ ਅਕਾਲੀ ਦਲ ਦਾ ਅਸੋਸੀਏਟ ਮੈਂਬਰ ਬਣਿਆ ਬਾਅਦ ਵਿੱਚ ਕਾਂਗਰਸ ਪਾਰਟੀ ਸ਼ਾਮਲ ਹੋਇਆ ਕਾਂਗਰਸ ਵੱਲੋਂ ਜਿੱਤਿਆ ਕਾਂਗਰਸ ਦਾ ਕੈਬਨਿਟ ਮੰਤਰੀ ਬਣਿਆ ਅਗਲੀ ਵਾਰ ਜਿੱਤਿਆ ਕੈਬਨਿਟ ਮੰਤਰੀ ਬਣਿਆ ਚਾਰ ਸਾਲਾਂ ਬਾਅਦ ਪੰਜਾਬ ਦਾ 111 ਦਿਨ ਦੇ ਲਈ ਮੁੱਖ ਮੰਤਰੀ ਬਣਿਆ ਰਵਨੀਤ ਸਿੰਘ ਮਿੱਟੂ ਜੇ ਮੈਂ ਸ਼ਾਇਦ ਗਲਤ ਹੋਵਾਂ ਤਿੰਨ ਵਾਰ ਤਿੰਨ ਵਾਰ ਉਹ ਦੇਸ਼ ਦੀ ਪਾਰਲੀਮੈਂਟ ਚ ਕਾਂਗਰਸ ਪਾਰਟੀ ਵੱਲੋਂ ਗਿਆ ਜਦੋਂ ਚੌਥੀ ਵਾਰ ਭਾਰਤੀ ਜਨਤਾ ਪਾਰਟੀ ਵੱਲੋਂ ਟਰਾਈ ਕਰਨ ਲੱਗਿਆ ਕਿ ਹੁਣ ਮੇਰਾ ਵਿਰੋਧ ਹੋ ਗਿਆ ਤਾਂ ਉਹ ਪੰਜਾਬ ਦੇ ਲੋਕਾਂ ਨੇ ਨਕਾਰਤਾ ਰਿਜੈਕਟ ਕਰਤਾ ਰੱਦ ਕਰਤਾ ਤਾਂ ਉਸ ਤੋਂ ਬਾਅਦ ਜਾ ਕੇ ਅਮਿਤ ਸ਼ਾਦੀ ਦੀਆਂ ਲੜੜੀਆਂ ਕੱਢਦਾ ਰਿਹਾ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਦੇ ਥੱਲੇ ਪੈ ਗਿਆ ਜਾ ਕੇ ਲਿਟ ਗਿਆ ਕਿ ਮੈਨੂੰ ਮੰਤਰੀ ਬਣਾ ਦਿਓ ਮੈਨੂੰ ਕੁਝ ਹੋਰ ਬਣਾ ਦਿਓ ਤਾਂ ਉਹਨਾਂ ਨੇ ਬਾਇਆ ਰਾਜਸਥਾਨ ਗੱਲ ਪੰਜਾਬ ਦੀ ਕਰਦੇ ਨੇ ਬਾਇਆ ਰਾਜਸਥਾਨ ਜਾ ਕੇ ਦੇਸ਼ ਦੀ ਪਾਰਲੀਮੈਂਟ ਚ ਮੈਂਬਰ ਬਣਾ ਕੇ ਉਹਨਾਂ ਨੂੰ ਕੈਬਨਿਟ ਮੰਤਰੀ ਬਣਾਇਆਗਾ ਸੋ ਮੇਰਾ ਕਹਿਣ ਦਾ ਪਾਵਾ ਮੇਰਾ ਕਹਿਣ ਦਾ ਪਾਵਾ ਕਿ ਪੰਜਾਬ ਜਾਣਦਾਗਾ ਕਿ ਇਹਨਾਂ ਲੋਕਾਂ ਦਾ ਕੈਰੈਕਟਰ ਕੀ ਰਿਹਾਗਾ ਆ ਮੈਂ ਜੇ ਕਹਾਂ ਤਾਂ ਬੜੀ ਲੰਬੀ ਗਾਥਾ ਕੀ ਜਿਹਦੇ ਅੰਦਰ ਲਿਖਿਆ ਹੋਇਆਗਾ ਪੂਰਾ ਸੁਖਪਾਲ ਸਿੰਘ ਠੇਰਾ ਦਾ ਪਾਸ਼ਨਾ ਪੂਰਾ ਚੰਨੀ ਸਾਹਿਬ ਦਾ ਪਾਸ਼ਨਾ ਚਰਨਜੀਤ ਸਿੰਘ ਚੰਨੀ ਜੀ ਕਿਸ ਤਰ੍ਹਾਂ ਕਹਿ ਰਹੇ ਨੇਗੇ ਕਿ ਕਿੰਨੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੂੰ ਮਾਰਿਆ ਇਹ ਸਾਰਾ ਡਿਟੇਲ ਰਿਪੋਰਟ ਜਿਹੜਾਗਾ ਪਰ ਲੇਕਿਨ ਇਹ ਤਾਂ ਕਾਫੀ ਸਾਰਾ ਰਿਕਾਰਡ ਜਿਹੜਾ ਮੈਂ ਡਿਊਟੀ ਲਈ ਹੋਈ ਹੈ ਮੇਰੇ ਅਫਸਰ ਸਾਹਿਬਾਨ ਦੇ ਜੇ ਥੋੜਾ ਜਿਹਾ ਰਿਕਾਰਡ ਮਿਲਿਆ ਕਿਉਂਕਿ ਬਹੁਤ ਲੰਬੀਆਂ ਲੰਬੀਆਂ ਤਕਰੀਰਾਂ ਨੇ ਭਾਈ ਇਹਨਾਂ ਦੀਆਂ ਤਾਂ ਇਹ ਤਾਂ 2.5 3 ਤਿੰਨ ਘੰਟੇ ਪਤਾ ਨਹੀਂ ਕੀ ਖਾ ਕੇ ਆਉਂਦੇ ਸੀ ਕੀ ਬੋਲਦੇ ਸੀ ਕਦੇ ਕਿਸੇ ਦਾ ਵਿਰੋਧ ਕਰਦੇ ਸੀ ਕੀ ਕਿਸੇ ਦਾ ਕਿਸੇ ਦੇ ਹੱਕ 'ਚ ਬੋਲਦੇ ਸੀਗੇ ਸੋ ਮੇਰਾ ਕਹਿਣ ਦਾ ਭਾਵ ਆ ਕਿ ਦੇਸ਼ ਦੇ ਅੰਦਰ ਆਪਣਾ ਇੱਕ ਜਾਨਵਰ ਦਾ ਨਾਮ ਲੈਨੇ ਆ ਕਿ ਗਿਰਗੱਟ ਕਾਂਗਰਸ ਪਾਰਟੀ ਦੇ ਨੇਤਾ ਅਕਾਲੀ ਦਲ ਦੇ ਨੇਤਾ ਭਾਰਤੀ ਜਨਤਾ ਪਾਰਟੀ ਦੇ ਨੇਤਾ ਜਿਹੜੇ ਨੇ ਕਿ ਉਹ ਗਿਰਗੜ ਤੋਂ ਵੀ ਤੇਜ਼ੀ ਨਾਲ ਰੰਗ ਬਦਲਦੇ ਨੇਗੇ। ਉਹ ਪੰਜਾਬ ਦੇ ਲੋਕਾਂ ਨੂੰ ਇਹ ਸਮਝਦੇ ਨੇਗੇ ਕਿ ਪੰਜਾਬ ਦੇ ਲੋਕਾਂ ਨੂੰ ਕਿਸੇ ਕਿਸਮ ਦੀ ਸਮਝ ਨਹੀਂ ਹੈਗੀ। ਔਰ ਕਦੇ ਉਹ ਕਦੇ ਉਹ ਵਿਧਾਨ ਸਭਾ 'ਚ ਕੁਝ ਬੋਲਦੇ ਨੇ, ਬਾਹਰ ਜਾ ਕੇ ਕੁਝ ਬੋਲਦੇ ਨੇਗੇ। ਮਰਿੰਡੇ ਕੁਝ ਬੋਲਦੇ ਨੇ, ਜਲੰਧਰ ਕੁਝ ਬੋਲਦੇ ਨੇਗੇ। ਜਲੰਧਰ ਕੁਝ ਬੋਲਦੇ ਨੇ, ਫਿਰੋਜ਼ਪੁਰ ਕੁਝ ਬੋਲਦੇ ਨੇਗੇ। ਸੋ ਮੇਰਾ ਕਹਿਣ ਦਾ ਭਾਵ ਆ ਇਹ ਲੋਕ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਦੇ ਨੇਗੇ, ਅੱਜ ਕਹਿ ਰਹੇ ਨੇਗੇ ਕਿ ਵਿਕਰਮ ਸਿੰਘ ਮਜੀਠੀਆ ਤਾਂ ਦੁੱਧ ਧੋਤਾ ਵਿਅਕਤੀ ਆ ਵਿਕਰਮਜੀਤ ਮਜੀਠੀਆ ਵਰਗੇ ਤਾਂ ਕੋਈ ਇਮਾਨਦਾਰ ਵਿਅਕਤੀ ਹੀ ਪੰਜਾਬ ਚੰਮਿਆਂ ਦੀ ਅੱਜ ਤੱਕ ਔਰ ਜਦੋਂ ਆਪ ਵਿਧਾਨ ਸਭਾ ਦੇ ਅੰਦਰ ਸੀ ਉਸ ਸਮੇਂ ਕਹਿੰਦੇ ਸੀ ਕਿ 6000 ਕਰੋੜ ਰੁਪਏ ਦਾ ਵਪਾਰ ਵਿਕਰਮ ਮਜੀਠੀਆ ਨੇ ਕੀਤਾਗਾ 2000 ਕਰੋੜ ਰੁਪਏ ਦਾ ਚਿੱਟਾ ਫੁਲਾਣੀ ਜਗ੍ਹਾ ਤੇ ਵੇਚਿਆਗਾ ਮੈਂ ਪੁੱਛਣਾ ਚਾਹੁੰਦਾ ਇਹਨਾਂ ਸਾਰੇ ਵਿਅਕਤੀਆਂ ਨੂੰ ਕਿ ਤੁਸੀਂ ਨੇ ਜੋ ਸਬਧਾਨ ਬਾਬਾ ਸਾਹਿਬ ਭੀਮਰਾਓ ਅੰਬੇਦਕਰ ਜੀ ਨੇ ਬੜਾਇਆਗਾ ਕਿ ਉਸ ਸਮੇਂ ਤੁਸੀਂ ਸੰਵਿਧਾਨ ਦੀ ਝੂਠੀ ਸੌਖਾ ਦੀ ਸੀ ਕਿ ਤੁਸੀਂ ਪੰਜਾਬ ਦੇ ਪਵਿੱਤਰ ਵਿਧਾਨ ਸਭਾ ਦੇ ਅੰਦਰ ਜਾ ਕੇ ਜਿੱਥੇ ਤੁਸੀਂ 117 ਲੋਕ ਪੰਜਾਬ ਦੇ ਲੋਕ ਆਪਣੀ ਅੰਤਰਾਤਮਾ ਦੇ ਨਾਲ ਹਜ਼ਾਰਾਂ ਵਾਰ ਸੋਚ ਕੇ ਇੱਕ ਐਮਐਲਏ ਨੂੰ ਬੋਟ ਪਾਉਂਦੇ ਨੇ ਐਮਐਲਏ ਨੂੰ ਚੁਣ ਕੇ ਭੇਜਦੇ ਨੇ ਕਿ ਸਾਡੇ ਇਲਾਕੇ ਦੀ ਰਹਿਨਮਾਈ ਕਰੂਗਾ ਸਾਡੇ ਇਲਾਕੇ ਦੀ ਡਿਵੈਲਪਮੈਂਟ ਕਰੂਗਾ ਔਰ ਪੰਜਾਬ ਦੇ ਮੁੱਦਿਆਂ ਨੂੰ ਹੱਲ ਕਰੂਗਾ ਔਰ ਜੇ ਮੈਂ ਮੁੱਦਿਆਂ ਤੇ ਜਾਮਾ ਚਾਹ 2017 ਦਾ ਮੁੱਦਾ ਹੋਵੇ ਚਾਹ 2012 ਦਾ ਮੁੱਦਾ ਹੋਵੇ ਚਾਹ 2002 ਦਾ ਮੁੱਦਾ ਹੋਵੇ 2000 ਸੌਰੀ 7 ਦਾ 7 ਦਾ 12 ਦਾ 17 ਦਾ 22 ਦਾ ਇਹਨਾਂ ਚਾਰਾਂ ਸਮਿਆਂ ਦੇ ਦੌਰਾਨ ਪੰਜਾਬ ਦਾ ਇੱਕੋ ਹੀ ਮੁੱਦਾ ਰਹਾ ਕਿ ਪੰਜਾਬ ਚਿੱਟਾ ਕਿਵੇਂ ਖਤਮ ਹੋਊਗਾ ਪੰਜਾਬ ਚਿੱਟੇ ਦਾ ਕਿਵੇਂ ਖਤਮਾ ਹੋਊਗਾ ਪੰਜਾਬ ਦੀ ਜਵਾਨੀ ਨੂੰ ਕਿਵੇਂ ਬਚਾਇਆ ਜਾਊਗਾ ਪੰਜਾਬ ਨੂੰ ਖਤਮ ਹੋਣ ਤੱਕ ਜੇ ਮੈਂ ਬਚਾ ਜਾਊਗਾ ਇਹ ਮੁੱਦਾ ਪੰਜਾਬ ਦੇ ਲੋਕਾਂ ਦੇ ਇਲੈਕਸ਼ਨ ਚ ਡਿਸਕਸ ਹੁੰਦਾ ਸੀ ਪਰ ਲੇਕਿਨ ਆ ਜਿਹੜੇ ਮੈਂ ਤੁਹਾਨੂੰ ਸਬੂਤ ਦਿੱਤੇ ਨੇਗੇ ਇਹ ਜਿਹੜੇ ਮੈਂ ਤੁਹਾਨੂੰ ਸਬੂਤ ਦਿੱਤੇ ਨੇਗੇ ਇਹ ਸਬੂਤ ਇਸ ਗਲਤੀ ਗਵਾਹੀ ਪਰਦੇ ਨੇਗੇ ਕਿ ਇਹਨਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਕਿਆਂ ਚਿੱਟੇ ਦਾ ਮੁੱਦਾ ਠਾਇਆ ਔਰ ਸਾਰੀਆਂ ਪਾਰਟੀਆਂ ਨੇ ਕਿਹਾ ਕਿ ਅਕਾਲੀ ਦਲ ਅਕਾਲੀ ਦਲ ਦਾ ਵੱਡਾ ਲੀਡਰ ਵਿਕਰਮ ਅਜੀਤਿਆ ਸਖਵੀਰ ਸੇ ਬਾਦ ਅੱਲਾ ਸਾੜਾ ਪੰਜਾਬ ਦੇ ਅੰਦਰ ਨਸ਼ਾ ਵੇਚਦਾ ਹੈ ਇਹ ਗੱਲ ਇਹ ਡਾਕੂਮੈਂਟ ਇਹ ਵੀਡੀਓ ਤੁਹਾਡੇ ਕੈਮਰੇ ਤੁਹਾਡੇ ਕੈਮਰਿਆਂ ਦੇ ਵੀਡੀਓ ਤੁਹਾਡਾ ਪੁਰਾਣਾ ਰਿਕਾਰਡ ਸਾਡ ਡਿਜੀਟਲ ਬੀਡੀ ਦਾ ਇਲੈਕਟ੍ਰੋਨਿਕ মিডিਏ ਦਾ ਰਿਕਾਰਡ ਇਹ ਬੋਲਦਾਗਾ ਕਿ ਸੁਖਪਾਲ ਸਿੰਘ ਖਹਿਰਾ ਨੇ ਹਜ਼ਾਰਾਂ ਵਾਰ ਕਿਹਾ ਨਵਜੋਤ ਸਿੰਘ ਸਿੱਧੂ ਨੇ ਕਈ ਵਾਰ ਕਿਹਾ ਪ੍ਰਤਾਪ ਸਿੰਘ ਬਾਜਵਾ ਨੇ ਕਈ ਵਾਰ ਕਿਹਾ ਚਰਨਜੀਤ ਚੰਨੀ ਨੇ ਕਈ ਵਾਰ ਕਿਹਾ ਵਿਧਾਨ ਸਭਾ ਦੇ ਅੰਦਰ ਵੀ ਵਿਧਾਨ ਸਭਾ ਦੇ ਬਾਹਰ ਵੀ ਪਰ ਲੇਕਿਨ ਹੁਣ ਸਾਰੇ ਜਦੋਂ ਕਾਰਵਾਈ ਹੋ ਰਹੀ ਆ ਸਾਰੇ ਮੁੱਕਰ ਗਏ ਸਾਰੇ ਭੱਜ ਗਏ ਹੁਣ ਕਿਧੇ ਨਾ ਖੜ ਕੇ ਜਾ ਕੇ ਹੁਣ ਚਿੱਟੇ ਦੇ ਵਪਾਰੀਆਂ ਦੇ ਨਾਲ ਖੜ ਗਏ ਹੁਣ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਪੰਜਾਬ 'ਚ ਹਜ਼ਾਰਾਂ ਮਾਮਾ ਦੇ ਪੁੱਤਾਂ ਨੂੰ ਕਤਲ ਕਰਵਾਇਆ ਹਜ਼ਾਰਾਂ ਭੈਣਾਂ ਦੇ ਭਾਈਆਂ ਨੂੰ ਕਤਲ ਕਰਵਾਇਆ ਅੱਜ ਉਹਨਾਂ ਕਾਤਲਾਂ ਦੇ ਨਾਲ ਕਾਂਗਰਸ ਪਾਰਟੀ ਖੜੀ ਆ ਮੈਂ ਰਾਹੁਲ ਗਾਂਧੀ ਜੀ ਨੂੰ ਮੈਂ ਸੋਨੀਆ ਗਾਂਧੀ ਜੀ ਨੂੰ ਪੁੱਛਣਾ ਚਾਹਨਾਗਾ ਕਿ ਕੀ ਤੁਹਾਡੀ ਪਾਰਟੀ ਦੇ ਲੋਕ ਨਸ਼ਾ ਤਸਕਰਾਂ ਨਾਲ ਰਲੇ ਹੋਏ ਨੇ ਕਿ ਕਿ ਤੁਸੀਂ ਇਹਨਾਂ ਨੂੰ ਪਰਮਿਟ ਦਿੱਤਾਗਾ ਕਿ ਤੁਸੀਂ ਨਸ਼ਾ ਤਸਕਰਾਂ ਦੇ ਹੱਕ 'ਚ ਆਵਾਜ਼ ਬੁਲੰਦ ਕਰੋ ਜਿਉ ਮੇਰੀ ਗੱਲ ਦਾ ਜਵਾਬ ਨਹੀਂ ਦਿੰਦੇ ਇਹਦਾ ਮਤਲਬ ਕੀ ਆ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਨਸ਼ਾ ਤਸਕਰਾਂ ਦੇ ਨਾਲ ਖੜੀ ਆ ਪਹਿਲਾਂ ਕਹਿੰਦਾ ਸੀਗੇ ਪ੍ਰਤਾਪ ਸਿੰਘ ਬਾਜਬਾ ਜੀ ਤੇ ਛੋਟੇ-ਛੋਟੇ ਵਿਅਕਤੀਆਂ ਨੂੰ ਫੜਨ ਦੀ ਕੀ ਲੋੜ ਆ ਵੱਡੇ-ਵੱਡੇ ਨੂੰ ਫੜੋ ਇਹ ਤੁਸੀਂ ਵੀ ਸੁਣਿਆ ਹੋਣਾ ਹੁਣ ਕੀ ਕਹਿ ਰਹੇ ਨੇ ਵੱਡੇ-ਵੱਡੇ ਕਿਉਂ ਫੜਦੇ ਆ ਜੀ ਛੋਟੇ-ਛੋਟੇ ਫੜੋ ਇੱਥੋਂ ਪਤਾ ਲੱਗਦਾਗਾ ਕਿ ਡਰ ਪੈਦਾ ਹੋ ਗਿਆ ਇਹਨਾਂ ਨੂੰ ਇਹਨਾਂ ਨੂੰ ਡਰ ਪੈਦਾ ਹੋ ਗਿਆ ਕਿ ਜਿਹੜਾ ਅਸੀਂ ਵੀ ਕੁਛ ਇੱਧਰ-ਉੱਧਰ ਕਰਦੇ ਆ ਸਰਕਾਰ ਸਾਡੇ ਵੱਲ ਵੀ ਵਧ ਰਹੀ ਆ ਬਿਲਕੁਲ ਮੈਂ ਤੁਹਾਡੇ ਜ਼ਰੀਏ ਪੰਜਾਬ ਦੀ ਜਨਤਾ ਨੂੰ ਸਪਸ਼ਟ ਕਰਨਾ ਚਾਹਨਾਗਾ ਜਿਸ ਨੇ ਵੀ ਨਸ਼ਾ ਵੇਚਿਆ ਜਿਸ ਨੇ ਵੀ ਸਾਡੀਆਂ ਭੈਣਾਂ ਦੇ ਭਰਾ ਮਾਰੇ ਨੇ ਭੈਣਾਂ ਦੇ ਭਰਾਵਾਂ ਦਾ ਕਤਲ ਕੀਤਾਗਾ ਮਾਮਾਂ ਦੇ ਬੱਚਿਆਂ ਦਾ ਕਤਲ ਕੀਤਾਗਾ ਇਕੱਲੇ-ਇਕੱਲੇ ਨੂੰ ਕਚਹਿਰੀ ਦੇ ਅੰਦਰ ਲੈ ਕੇ ਜਾਵਾਂਗੇ ਔਰ ਅਦਾਲਤ ਦੇ ਅੰਦਰ ਸਬੂਤ ਦੇਵਾਂਗੇ ਉੱਥੇ ਜਾ ਕੇ ਅਦਾਲਤ ਨੂੰ ਬੇਨਤੀ ਕਰਾਂਗੇ ਕੋਰਟਾਂ ਨੂੰ ਬੇਨਤੀ ਕਰਾਂਗੇ ਕਿ ਬਖਸ਼ਿਆ ਨਾ ਜਾਵੇ ਜੋ ਸਬੂਤ ਪੇਸ਼ ਕਰਾਂਗੇ ਉਹਨਾਂ ਦੇ ਦਰਦ ਤੇ ਇਹਨਾਂ ਲੋਕਾਂ ਨੂੰ ਕਨਵੈਕਸ਼ਨ ਕੀਤੀ ਜਾਵੇ ਇਹਨਾਂ ਲੋਕਾਂ ਨੂੰ ਸਜ਼ਾ ਕੀਤੀ ਜਾਵੇ ਇਹਨਾਂ ਲੋਕਾਂ ਨੇ ਪੰਜਾਬ ਦੀ ਜਵਾਨੀ ਦਾ ਵਿਸ਼ਵਾਸ ਤੋੜਿਆ ਇਹਨਾਂ ਨੇ ਸਾਡੀ ਨੌਜਵਾਨੀ ਦਾ ਭਵਿੱਖ ਦਾ ਵਿਸ਼ਵਾਸ ਤੋੜਿਆ ਕਿਉਂਕਿ ਸਾਡੀ ਜਵਾਨੀ ਨੂੰ ਵਿਸ਼ਵਾਸ ਹੁੰਦਾਗਾ ਕਿ ਮੇਰਾ ਭਵਿੱਖ 25 ਸਾਲਾਂ ਬਾਅਦ ਮੈਂ ਆਈਐਸ ਬਣਨਾਗਾ ਮੈਂ ਪੀਐਸ ਬਣਨਾਗਾ ਮੈਂ ਡਾਕਟਰ ਬਣਨਾਗਾ ਮੈਂ ਜੱਜ ਬਣਨਾਗਾ ਉਹ ਬੱਚੇ ਇਹਨਾਂ ਦੇ ਇਸ ਚੱਲਦੇ ਡਰੱਗ ਦੇ ਧੰਦੇ ਤੋਂ ਦਰਦ ਦੇ ਮਾਰੇ ਮਾਪਾ ਪਾਪਾ ਨੇ ਆਪਣੀਆਂ ਪ੍ਰਾਪਰਟੀਆਂ ਵੇਚ-ਵੇਚ ਕੇ ਆਪਣੇ ਘਰ ਵੇਚ-ਵੇਚ ਕੇ ਅਮਰੀਕਾ, ਇੰਗਲੈਂਡ, ਜਰਮਨ, ਫਰਾਂਸ ਪੇ ਜੇ ਸੀਗੇ ਸੋ ਮੈਂ ਸਮਝਦਾਗਾ ਇਹ ਜਿਹੜਾ ਦਸ਼ਾ ਦਸ਼ੇ ਦੇ ਖਿਲਾਫ ਯੁੱਧ ਨਸ਼ੇ ਦੇ ਵਿਰੁੱਧ ਚੱਲ ਰਿਹਾ ਇਹਨੂੰ ਬਿਲਕੁਲ ਨਹੀਂ ਰੋਕਾਂਗੇ ਇਹਨੂੰ ਠੋਕ ਕੇ ਚੱਲਦਾ ਰਹੂਗਾ ਔਰ ਜਿੰਨੇ ਵੀ ਇਕੱਠੇ ਹੋਣਾ ਚਾਹੁੰਦੇ ਨੇ ਹੋ ਜਾਣ ਜਿਹੜੀ ਵੀ ਇੱਕ ਨਵੀਂ ਪਾਰਟੀ ਉਹਨਾਂ ਨੇ ਬਣਾਉਣੀਆਂ ਬੁਲਾ ਰਾਂ ਮੈਂ ਤਾਂ ਰਾਹੁਲ ਗਾਂਧੀ ਜੀ ਨੂੰ ਬੇਨਤੀ ਕਰੂੰਗਾ ਸੋਨੀਆ ਗਾਂਧੀ ਜੀ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਬਿਆਨ ਦੇ ਰਹੇ ਨੇ ਇਹਨਾਂ ਨੂੰ ਆਪਣੀ ਪਾਰਟੀ ਚੋਂ ਤੁਰੰਤ ਤੱਕ ਸਪੈਲ ਕਰ ਦਿਓ ਤਾਂ ਕਿ ਇਹ ਡਰਗ ਵੇਚਣ ਵਾਲੀ ਪਾਰਟੀ ਪੰਜਾਬ ਚ ਬਣਾ ਲੈਣ ਔਰ ਸਾਨੂੰ ਆਈਡੈਂਟੀਫਾਈ ਹੋ ਜਾਣਾ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਅੱਛੇ ਤਰੀਕੇ ਨਾਲ ਕਰ ਸਕੀਏ ਧੰਨਵਾਦ ਜੀ ਦੇਖੋ ਮੈਂ ਵਿਜੀਲੈਂਸ ਦਾ ਅਧਿਕਾਰੀ ਨਹੀਂ ਹਾਂਗਾ ਵਿਜੀਲੈਂਸ ਕੋਲੇ ਆਪਣੀ ਲਿਸਟ ਪਹੁੰਚ ਚੁੱਕੀ ਹੈ ਬਹੁਤ ਸਾਰੇ ਤਾਂ ਬੜੇ